ਆਉਂਦੀ ਦੋ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਸੰਬੰਧੀ ਫੈਸਲਾ ਸੁਣਾਇਆ ਜਾ ਸਕਦਾ ਹੈ, ਇਹਦੀਆਂ ਚਰਚਾਵਾਂ ਚੱਲਦੀਆਂ ਪਈਆਂ। ਤੇ ਦੂਜੇ ਪਾਸੇ ਸੁਧਾਰ ਲਹਿਰ ਤੋਂ ਡਾਕਟਰ ਪ੍ਰੇਮ ਸਿੰਘ ਚੰਦੂਮਾਜਰਾ ਰਿਪੀਟ ਹੈ, ਔਰ ਦੂਜੇ ਪਾਸੇ ਅਕਾਲੀ ਦਲ ਸੁਧਾਰ ਲਹਿਰ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਐਕਟਿਵ ਨਜ਼ਰ ਆ ਰਹੇ ਨੇ। ਉਹ ਕੁਝ ਦਲੀਲਾਂ ਦਿੰਦੇ ਨਜ਼ਰ ਆ ਰਹੇ ਆ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ, ਸ਼੍ਰੋਮਣੀ ਅਕਾਲੀ ਦਲ ਦੇ ਮੁਤਾਬਕ, ਉਸ ਸਮੇਂ ਦੇ ਕੈਬਨਿਟ ਦੇ ਮੁਤਾਬਕ, ਔਰ ਲਗਾਤਾਰ ਉਹਨਾਂ ਨੇ ਜਿਹੜੇ ਤੰਜ ਨੇ ਉਹ ਕੱਸੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪੁਰਾਣੀਆਂ ਪਰਤਾਂ ਫਰੋਲਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ। ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਦੋ ਤਰੀਕ ਨੂੰ ਇਜਲਾਸ ਸੱਦਿਆ ਗਿਆ ਜਾਂ ਫਿਰ ਤਲਬ ਕੀਤਾ ਗਿਆ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਤਾਂ ਫੈਸਲਾ ਜਿਹੜਾ ਹੋ ਸਕਦਾ, ਇਹ ਤਾਂ ਗੱਲ ਹੈ, ਪਰ ਇਸ ਮਾਮਲੇ ਸੰਬੰਧੀ ਹੁਣ ਉਸ ਸਮੇਂ ਦੇ ਜਥੇਦਾਰਾਂ ਨੂੰ ਵੀ ਤਲਬ ਕੀਤਾ ਗਿਆ। ਉਹ ਜਥੇਦਾਰ ਜਿਨ੍ਹਾਂ ਨੂੰ ਲੈ ਕੇ ਚਰਚਾਵਾਂ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਘਰ ਜਾਂ ਕਹਿ ਦਈਏ ਕਿ ਪ੍ਰਕਾਸ਼ ਸਿੰਘ ਬਾਦਲ ਦੇ ਬੁਲਾਉਣ ਤੇ ਉਹਨਾਂ ਦੇ ਘਰ ਜਾਂਦੇ ਨੇ ਤੇ ਉੱਥੇ ਜਾ ਕੇ ਜਿਹੜਾ ਫੈਸਲਾ ਮੁਕਰਰ ਕੀਤਾ ਜਾਂਦਾ ਆ। ਔਰ ਦੂਸਰੀ ਗੱਲ, ਵੱਡੇ ਤੌਰ ਦੇ ਉੱਤੇ ਹੁਣ ਇਸ ਵਿੱਚ ਇਜਲਾਸ ਜਿਹੜਾ ਉਹ ਸੱਦਿਆ ਜਾਵੇਗਾ, ਇਹ ਵੀ ਚਰਚਾਵਾਂ ਚੱਲਦੀਆਂ ਪਈਆਂ, ਹੋ ਸਕਦਾ ਕਿ ਇੱਕ ਹੋਰ ਇਜਲਾਸ ਸੱਦਿਆ ਜਾਵੇ। ਪਰ ਇਸ ਪੂਰੇ ਮਾਮਲੇ ਸੰਬੰਧੀ ਦੋ ਤਰੀਕ ਮਖਸੂਸ ਜਿਹੜੀ ਆ ਉਹ ਦੱਸ ਦਿੱਤੀ ਗਈ ਹੈ ਔਰ ਦੋ ਤਰੀਕ ਨੂੰ ਹੁਣ ਕਿਹਾ ਕਿ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਇਹ ਜਥੇਦਾਰ ਸਾਹਿਬਾਨਾਂ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ, ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ, ਸਿੱਖ ਵਜ਼ੀਰ, ਉਹਨਾਂ ਨੂੰ ਵੀ ਸੱਦਿਆ। ਤੇ ਉਸ ਸਮੇਂ ਜਿਹੜੀ ਕੋਰ ਕਮੇਟੀ ਸੀ ਸੁਪਰੀਮ ਬਾਡੀ ਅਕਾਲੀ ਦਲ ਦੀ ਫੈਸਲੇ ਕਰਨ ਵਾਲੀ, ਭਾਵੇਂ ਕਹਿਣ ਨੂੰ ਸੁਪਰੀਮ ਸੀ, ਪਰ ਇਸ ਤਰ੍ਹਾਂ ਦੇ ਫੈਸਲੇ ਕਦੇ ਉਹਦੇ 'ਚ ਡਿਸਕਸ ਨਹੀਂ ਹੋਏ। ਇਹ ਜੱਗ ਜ਼ਾਹਰ ਆ, ਇਹ ਜਥੇਦਾਰ ਸਾਹਿਬਾਨਾਂ ਨੂੰ ਵੀ ਪਤਾ, ਦੁਨੀਆ ਨੂੰ ਪਤਾ ਕਿ ਇਸ ਤਰ੍ਹਾਂ ਦੇ ਫੈਸਲੇ, ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਜਿਨ੍ਹਾਂ ਫੈਸਲਿਆਂ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ, ਕੌਮ ਨੂੰ ਢਾਹ ਲਾਈ ਔਰ ਸ਼੍ਰੋਮਣੀ ਅਕਾਲੀ ਦਲ ਪਤਲਾ ਪਿਆ। ਇਹ ਫੈਸਲੇ ਜਿਹੜੇ ਸੁਣਾਏ ਉੱਥੋਂ ਜੋ ਫਰਮਾਨ, ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ, ਉਹ ਤੋਂ ਬਾਅਦ ਅੱਜ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ, ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸੱਦਿਆ, ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹਿ ਲਓ, ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾਅ ਸੀ, ਜ਼ਿੰਮੇਵਾਰੀ ਸੀ, ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ, ਉਸ ਸਮੇਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ, ਸਾ ਗਿਆਨੀ ਜਥੇਦਾਰ ਗੁਰਮੁਖ ਸਿੰਘ ਹੋਰਾਂ ਨੂੰ, ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਕੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸਿੱਖ ਵਜ਼ੀਰਾਂ ਨੂੰ ਵੀ ਬੁਲਾਇਆ। ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ, ਤੇ ਇਹ ਤਾਂ ਜਥੇਦਾਰ ਸਾਹਿਬਾਨਾਂ ਨੂੰ ਪਤਾ ਹੋਏਗਾ। ਪਰ ਇੱਕ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣੇ, ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇੱਥੋਂ ਤੱਕ ਬਣੀ ਕਿ ਜਿਮਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ 'ਚ ਉਮੀਦਵਾਰ ਵੀ ਖੜ੍ਹੇ ਨਾ ਕਰ ਸਕੇ, ਉਹਦੀ ਚਿੰਤਾ, ਉਹਦਾ ਫਿਕਰ ਹਰ ਪੰਥ ਦਰਦੀ ਤੇ ਹਰ ਪੰਜਾਬੀ ਨੂੰ ਆ। ਸੋ ਇਸੇ ਲਈ ਜਥੇਦਾਰ ਸਾਹਿਬਾਨਾਂ ਨੇ ਹੁਣ ਅੱਗੇ ਪਹਿਲ ਕਦਮੀ ਕੀਤੀ ਆ। ਨਤੀਜੇ ਕੀ ਨਿਕਲਦੇ ਨੇ ਉਹ ਸਾਹਮਣੇ ਆਏਗੀ ਗੱਲ ਦੋ ਤੋਂ ਬਾਅਦ।
क्या अब आप वापस अकाली दल में जा सकते हैं?